ਤੇ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਜਸ਼ਨਪ੍ਰੀਤ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਹੈ 97790 47796।
ਆਪਣਾ ਖੁੱਡੀ ਬੱਤੀ ਘਰ ਆ ਗਿਆ ਨਾ?
ਹਾਂਜੀ, ਖੁੱਡੀ ਪੱਤੀ ਵਾਰ ਚ ਘਰ ਆ ਜਾਂਦਾ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਦੂਸਰਾ ਹੀ ਆਪਣਾ 97790 47796।
97790
47796।
47796। ਇਹ ਪਹਿਲਾ ਨੰਬਰ ਆਪਾਂ ਵੱਛੀ ਦੇਖਦੇ ਹਾਂ, ਕਿਹੜਾ ਸੂਆ ਸੂਈ ਹੈ?
ਇਹ ਬਾਈ ਜੀ ਪਹਿਲਾਂ ਸੂਈ ਆ।
ਪਹਿਲਾ ਸੂਆ, ਮਗਰ ਬੱਚਾ ਕੀ ਹੈ ਇਹਦੇ?
ਹਾਂਜੀ, ਮਗਰ ਬੱਚੀ ਹੈ ਜੀ ਇਹਦੇ, ਠੰਡੀ ਸੀਲ ਬਹੁਤ ਆ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ 10ਵਾਂ 11ਵਾਂ ਦਿਨ ਹੀ ਆ।
ਠੀਕ ਹੈ, 10 ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ, ਦੁੱਧ ਇਸ ਟਾਈਮ ਵੀ 12 ਕਿਲੋ ਆ।
ਦੁੱਧ ਕਿੰਨਾ ਹੋਣਾ? ਮੰਨ ਕੇ ਚੱਲੇ ਵੀ 10 ਲੀਟਰ ਤੋਂ ਬਾਹਰ ਮਿਲਣ ਵਾਲਾ ਹੈਗਾ।
ਮੈਂ ਕਿਹਾ ਜੀ ਖੁੱਲਾ ਹੈਗਾ 10 ਕਿਲੋ ਤਾਂ 10 ਤੋਂ ਬਾਹਰ ਹੈ।
ਚੋਣ ਚਵਾ ਇੱਕ ਨੰਬਰ ਆ।
ਚੋਣ ਦਾ ਇੱਕ ਤੋਂ ਚਾਹੇ ਧਾਰ ਨਾ ਮਾਰੇ, ਐਂ ਲੈ ਜੀ।
ਠੀਕ ਹੈ, ਤੇ ਨਿਆਣ ਨੂੰ ਪਾਉਂਦੇ ਆ ਵਧੀਆ।
ਹਾਂਜੀ, ਬੰਦੇ ਨਾ ਪਾਈ ਨਾ ਪਈ ਆਈ ਬਈ ਚਾਹੇ।
ਠੀਕ ਹੈ, ਭਾਅ ਇਹਦਾ ਕੀ ਰੱਖਿਆ?
ਪਾਈ ਦਾ 50,000 ਰੁਪਏ ਕਰਦੇ ਆਪਾਂ, ਬਸ ਥੋੜਾ ਬੜਾ ਮਾਨ ਤਾਨ ਕਰਦਾ ਬਾਹਲਾ ਨਹੀਂ।
ਗੁੰਜਾਇਸ਼ ਹੋ ਜੂਗੀ? ਅੰਦਾਜ਼ਾ ਕਿੰਨੇ ਦੁੱਧ ਹੋਰ ਵੱਧ ਸਕਦੀ ਹੈ?
ਨਾਜਾ ਬਈ ਇਹ ਗਰਮੀ ਦੇ ਹਿਸਾਬ ਨਾਲ 14-15 ਕਿਲੋ ਦੇ।
ਧੋਰੀ ਬਾਹਰ ਨੂੰ। ਸੋ ਪਹਿਲੇ ਨੰਬਰ ਜਿਹੜੀ ਬੈਠ ਦੇਖੀ ਨਾ ਆਪਾਂ, ਪਹਿਲਾ ਸੂਆ ਪਲੂਣ ਸੂਈ ਆ, 10 ਦਿਨ ਹੋ ਗਏ ਸੂਈ ਨੂੰ। ਉਹ ਤਾਂ 12 ਲੀਟਰ ਵੀ ਦੱਸਦੇ ਆਪਾਂ, ਆਪਦੀ ਮੰਨ ਕੇ ਚਲੋ ਵੀ 10 ਲੀਟਰ ਦਾ ਹਾਜ਼ਰ ਆ ਕਹਿੰਦੇ ਜਮਾ ਮਿਲਣ ਵਾਲਾ ਦੋਨੇ ਟਾਈਮ ਦਾ, 5 ਲੀਟਰ ਪਰ ਟਾਈਮ ਦਾ। ਮੁੱਲ ਇਹਦਾ ਹੈਗਾ 50,000 ਰੁਪਿਆ, ਗੁੰਜਾਇਸ਼ ਮੌਕੇ ਤੇ ਹੋ ਜੂ। ਮੂੰਹ ਮੱਥਾ ਦੇਖੋ ਸਾਫ ਸੁਥਰਾ ਤੇ ਜਿੰਦ ਜਾਨ ਰਾਜੀ ਸਮੀ ਬੜੀ ਵੀ ਲੈ ਚੱਲ ਵੀਰੇ। ਪਿੱਛੇ ਇਹਦੇ ਬੱਚੀ ਆ, ਸੂਈ ਸਵਾਈ ਆ, 50,000 ਰੁਪਿਆ ਕੀਮਤ ਆ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਲਗਭਗ 2:30 2:45 ਵਜੇ ਦਾ ਹੋਊਗਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਬਾਕੀ ਥਣ ਵਗੈਰਾ ਦੇਖ ਸਕਦੇ ਆਪਾਂ, ਤੁਹਾਡੇ ਸਾਹਮਣੇ ਆ ਸਾਫ ਸੁਥਰਾ। ਤੇ ਚੋਣ ਚਵਾ ਦੀ ਇੱਕ ਨੰਬਰ ਆਈ ਜਮਾ।
ਮੈਂ ਬਈ ਇੱਕ ਨੰਬਰ ਆ ਜਮਾ, ਆਈ ਭਈਆ ਚਾਹੇ ਲੈ ਆਈ ਭਈਆ, ਬਾਹਲੀ ਠੰਡੀ ਸੀਲ ਆ।
ਠੀਕ ਹੈ, ਠੰਡੀ ਸੀਲ ਆ ਹਨਾ। ਠੀਕ ਹੈ, ਅੱਗੇ 2 ਨੰਬਰ ਜਿਹੜੀ ਕਬੱਡੀ ਬੈਠਦੇ ਨੇ ਗੱਭਣ ਆਪਾਂ।
ਇਹ ਬਾਈ ਦੀ ਗੱਭਣਾ ਤੀਜਾ ਸੂਆ ਸੂਣ ਵਾਲੀ ਆ।
ਤੀਜਾ ਸੂਆ, ਕੈ ਕੁ ਦਿਨ ਲੈਂਦੀ ਹੈ?
ਹਾਂਜੀ, ਦਿਨੇ 10 ਕੁ ਦਿਨ ਪਏ ਨੇ।
ਕਿੰਨਾ ਦੁੱਧ ਸੀ ਪਿਛਲੀ ਵਾਰ ਦਾ?
ਦੁੱਧ ਪਿਛਲੀ ਵਾਰ ਬਈ 18-19 ਕਿਲੋ ਖੁੱਲੇ ਹੱਥੀ ਦਿੱਤਾ ਇਹਨੇ।
ਐਤਕੀ ਅੰਦਾਜ਼ਾ ਲਾਈਏ 20 ਤੋਂ ਪਾਰ ਵਾਲੀ ਹੈਗੀ ਹੈ।
ਇਹਦੀ 20 ਤੋਂ ਬਾਹਰ ਦੇ ਦੂ ਬਈ ਆਰਾਮਦਾਰੀ ਨਾਲ,
20 ਤੋਂ ਮੰਨ ਚਾਹੇ 20 ਮੰਨ ਕੇ ਲੈ ਲੇ ਬੰਦਾ।
ਬਸ ਮੀਂਹ ਮੰਨ ਕੇ ਲੈ ਜੇ ਬਈ।
ਭਾਅ ਇਹਦਾ ਕੀ ਰੱਖਿਆ ਆਪਾਂ?
ਬਾ ਇਹਦਾ ਆਪਾਂ ਕਰਦੇ 75,000 ਰੁਪਏ, ਬਸ ਥੋੜਾ ਬਹੁਤਾ ਕਰ ਦਾਂਗੇ।
ਗੁੰਜਾਇਸ਼ ਹੋ ਜੂਗੀ? ਸੋ ਫਿਰ ਦੂਜੇ ਨੰਬਰ ਜਿਹੜੀ ਬੈਠ ਦੇਖੀ ਜਾਂਦੇ ਆ, ਤੀਸਰਾ ਸੂਆ ਸੂੰਦੀ ਆ। ਤੇ ਨੈਟ ਸਹੀ ਕਿੰਨੇ ਦਿਨ ਮੰਨ ਕੇ ਚੱਲੇ ਬੰਦਾ ਸੂਣ ਚ?
ਫਿਰ ਬਾਈ 10 ਦਿਨ ਤਾਂ ਪੱਕੀ ਲੈ ਜੀ।
ਠੀਕ ਆ, 8-10 ਦਿਨ ਸੂਣ ਚ ਹਜੇ ਲੈਂਦੀ ਪਈ ਆ।
ਹਾਂਜੀ, ਆਰਾਮਦਾਰੀ ਨਾਲ।
ਸੋ ਮੂੰਹ ਮੱਥਾ ਦੇਖੋ, ਜਿੰਦ ਜਾਨ ਪਲੀ ਪੁਲੀ ਵੀ ਬਹੁਤ ਆ, ਸਾਹੀਵਾਲ ਜੰਗ ਚ ਆ ਗਈ ਤੇ ਠੰਡੀ ਸੀਲ ਓਕੇ ਆ ਜਮਾ।
ਹਾਂਜੀ ਹਾਂਜੀ
ਸੋ ਠੰਡੀ ਸੀਲ ਵਧੀਆ ਗਈ, ਥਣ ਲਵਾਨਾ ਦੇਖੋ ਜਮਾ ਪੂਰਾ ਸਾਫ ਸੁਥਰਾ ਸੋਹਣਾ ਹਵਾਨਾ ਹੈਗਾ। 75,000 ਰੁਪਇਆ ਕੀਮਤ ਆ, 10 ਦਿਨ ਸੂਣ ਚ ਬਾਕੀ ਆ, 18 ਕਿਲੋ ਦੁੱਧ ਦੱਸਦਾ ਦੂਜੇ ਸੂਏ ਦਿੱਤਾ ਹੋਇਆ। ਇਸ ਵਾਰ ਚੰਗੀ ਕੇਅਰ ਕਰ ਲਾਂਗੇ ਤਾਂ 20 ਪਾਲਾਂਗੇ, ਪਰ ਲੇਵਾ ਫਿੱਟ ਫਾਟ ਆ, ਕੰਪੈਕਟ ਹਵਾਨਾ।
ਬਾਈ, ਥਾਂ ਵੀ ਮੁੱਠੀ ਵਾਲਾ ਲੱਗਿਆ ਬਈ, ਵਧੀਆ ਹੱਥੀ ਚਵਾਈ ਵਾਲਾ।
ਠੀਕ ਹੈ, ਸੋਹਣਾ ਥਣ ਲੱਗਿਆ ਨਾ।
ਹਾਂਜੀ,
ਅੱਗੇ ਤੀਜੇ ਨੰਬਰ ਜਿਹੜੀ ਬੈਠ ਦੇਣੇ ਆਪਾਂ।
ਇਹ ਬਾਈ ਤੋਕੜ ਗੱਭਣ ਹੈ, 2 ਮਹੀਨੇ ਦੀ ਗੱਭਣ ਹੈ ਇਹ, 7-8 ਕਿਲੋ ਦੁੱਧ ਹੈ ਥੱਲੇ।
ਦੁੱਧ ਕਿੰਨਾ? 3.5 ਕਿਲੋ ਟਾਈਮ ਦਾ।
ਹਾਂਜੀ, ਬਾਈ ਇਹਦਾ ਕੀਤਾ 32,000 ਰੁਪਇਆ।
ਭਾਅ ਇਹਦਾ ਕੀ ਰੱਖਿਆ? ਤੋਰੀ। ਸੋ ਵੀਰੋ ਤੀਜੇ ਨੰਬਰ ਆਪਾਂ ਜਿਹੜੀ ਬੈਠ ਦੇਖੀ ਜਾਂਦੇ ਆ, ਇਹ ਸੂਈ ਸਵਾਈ ਆ ਤੇ 2 ਮਹੀਨਿਆਂ ਦੀ ਗੱਭਣ ਚੈੱਕ ਚੈੱਕ ਵੀਰੇ ਕਰਵਾ ਲਈ ਕਰਾਉਣੀ ਆਪਾਂ?
ਬਾਈ ਆਪ ਕਰਾ ਕੇ ਲੈ ਕੇ ਜਾਏ, ਆਪਾਂ ਕਰਾ ਲਈ।
ਠੀਕ ਆ, ਬਾਈ ਦੀ ਚੈੱਕ ਕਰਾਈ ਵੀ ਆ, ਡਾਕਟਰ ਨਾਲ ਲੈ ਕੇ ਆਇਓ।
ਹਾਂਜੀ।
ਤੇ ਸੂਆ ਕਿਹੜਾ ਸੂਈ ਹੋਈ ਇਸ ਵਕਤ?
ਸੂਆ ਪਹਿਲਾਂ ਸੂਈ ਹੈ ਬਾਈ, ਦੂਜੇ ਲਈ ਗੱਭਣ।
ਦੂਜੇ ਸੂਏ ਲਈ 2 ਮਹੀਨਿਆਂ ਦੀ ਗੱਭਣ, ਚੈੱਕ ਪਾਸ ਕਨਫਰਮ ਆ। ਦੁੱਧ 7, ਠੀਕ ਹੈ, ਦੁੱਧ 7 ਲੀਟਰ ਜਿਹੜਾ ਇਸ ਵਕਤ ਚੋਣ ਵਾਲਾ ਥੱਲੇ ਇਹਦੇ।
ਉਹਦਾ ਤਾਂ ਅਗਲਾ ਕਰਕੇ ਕਰਦੀ ਹੈ।
ਕੱਦ ਕਾਠ ਚੰਗਾ ਹੈਗਾ, ਰਾਜੀ ਸਮੀ ਬੜੀ ਵੀ, 7 ਲੀਟਰ ਦੁੱਧ। ਤੇ ਕੀਮਤ ਕਿੰਨੀ ਕਰੀ ਆਪਾਂ ਇਹਦੀ?
ਕਿਵੇਂ ਦਾ? 32,000 ਰੁਪਈਆ ਜੀ।
32,000 ਰੁਪਏ ਦੀ ਕੀਮਤ ਆ। ਥਣ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਹਵਾਨਾ। ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ ਆਪਣਾ ਬਾਈ 97790 47796।
ਠੀਕ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਵੀਡੀਓ ਦੇਖਣ ਲਈ ਸਭ ਦਾ ਤਹਿ।